ਇਸ ਤਰ੍ਹਾਂ ਇੱਥੇ ਬਹੁਤ ਸਾਰੀ ਸਬਜ਼ੀ ਹੁੰਦੀ ਹੈ ਮੰਡੀ ਦੇ ਵਿੱਚ, ਦੇਖ ਸਕਦੇ।
ਉਨੱਤੀ ਰੁਪਏ, ਉਨੱਤੀ ਰੁਪਏ, ਉਨੱਤੀ ਰੁਪਏ।
ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ ਜੀ, ਸਵਾਗਤ ਹੈ ਤੁਹਾਡਾ ਆਪਣੇ ਚੈਨਲ ਤੇ ਤੇ ਇੱਕ ਨਵੀਂ ਵੀਡੀਓ ਦੇ ਵਿੱਚ। ਆਪਾਂ ਇਸ ਸਮੇਂ ਹੈਗੇ ਹਾਂ ਸ਼ਹਿਰ ਖੰਨੇ। ਅੱਜ ਦੀ ਵੀਡੀਓ ਦੇ ਵਿੱਚ ਆਪਾਂ ਤੁਹਾਨੂੰ ਖੰਨੇ ਸ਼ਹਿਰ ਦੀ ਸਬਜ਼ੀ ਮੰਡੀ ਦਿਖਾਵਾਂਗੇ। ਇਹ ਬਹੁਤ ਵੱਡੀ ਸਬਜ਼ੀ ਮੰਡੀ ਹੈ, ਸੋ ਅੱਜ ਦੀ ਵੀਡੀਓ 'ਚ ਬਣੇ ਰਹੋ। ਇੱਧਰ ਪਿੱਛੇ ਸਬਜ਼ੀ ਮੰਡੀ ਦਾ ਗੇਟ ਹੈ, ਚੱਲਦੇ ਹਾਂ ਆਪਾਂ ਸਾਰੀ ਸਬਜ਼ੀ ਮੰਡੀ ਤੁਹਾਨੂੰ ਦਿਖਾਉਂਦੇ ਹਾਂ, ਵੀਡੀਓ 'ਚ ਐਂਡ ਤੱਕ ਬਣੇ ਰਹੋ। ਲਓ ਜੀ, ਆਹ ਸਬਜ਼ੀ ਮੰਡੀ ਦਾ ਗੇਟ ਹੈ, ਚੱਲਦੇ ਹਾਂ ਆਪਾਂ ਸਾਰੀ ਸਬਜ਼ੀ ਮੰਡੀ ਤੁਹਾਨੂੰ ਦਿਖਾਉਂਦੇ ਹਾਂ। ਤੇ ਸਵੇਰ ਦਾ ਟਾਈਮ ਹੈ, ਤਕਰੀਬਨ ਛੇ ਕੁ ਵਜੇ ਦਾ ਟਾਈਮ ਹੋਇਆ। ਆਹ ਟਾਈਮ ਸਵੇਰੇ ਇੱਥੇ ਸਬਜ਼ੀਆਂ ਦੀ ਬੋਲੀ ਹੁੰਦੀ ਹੁੰਦੀ ਹੈ। ਜਿਹੜੇ ਸਾਰੇ ਸਬਜ਼ੀਆਂ ਵਾਲੇ ਨੇ ਪਿੰਡਾਂ 'ਚ ਵੇਚਣ ਆਉਂਦੇ ਨੇ ਜਾਂ ਹੋਰ ਦੁਕਾਨਾਂ ਲਾਉਂਦੇ ਨੇ, ਉਹ ਫਿਰ ਇੱਥੋਂ ਸਬਜ਼ੀ ਜਿਹੜੀ ਖਰੀਦ ਕੇ ਲੈ ਕੇ ਜਾਂਦੇ ਨੇ। ਤੇ ਆਹ ਵਾਲੀ ਸਾਈਡ ਕੁਛ ਕੁ ਜਿਵੇਂ ਦੁਕਾਨਾਂ ਜਿਹੜੀਆਂ ਲੱਗ ਰਹੀਆਂ ਨੇ ਹਨਾ, ਤੇ ਉਧਰ ਸ਼ੈੱਡ ਆ, ਤੇ ਉਹ ਸ਼ੈੱਡ ਦੇ ਵਿੱਚ ਜਿਹੜੀ ਬੋਲੀ ਹੁੰਦੀ ਹੁੰਦੀ ਆ ਉਹ ਸਾਰੀ ਆਪਾਂ ਤੁਹਾਨੂੰ ਦਿਖਾਉਂਦੇ ਆ। ਤੇ ਆਲੇ ਦੁਆਲੇ ਆ ਦੁਕਾਨਾਂ ਤੁਸੀਂ ਦੇਖ ਸਕਦੇ ਹੋ ਹਨਾ, ਇਹ ਪੱਕੀਆਂ ਦੁਕਾਨਾਂ ਲੱਗਦੀਆਂ ਨੇ। ਤੇ ਉਹ ਸ਼ੈੱਡ ਦੇ ਵਿੱਚ ਜਿਹੜੀ ਸਬਜ਼ੀ ਦੀ ਬੋਲੀ ਹੁੰਦੀ ਹੈ ਆ ਤੁਸੀਂ ਦੇਖ ਸਕਦੇ ਹੋ, ਰੇਹੜੀਆਂ ਭਰ ਕੇ ਲੈ ਕੇ ਜਾ ਰਹੇ ਨੇ ਹਨਾ। ਲਓ ਜੀ, ਇਹ ਖਰੀਦ ਕੇ ਲੈ ਕੇ ਜਾ ਰਹੇ ਨੇ ਸਬਜ਼ੀ, ਫਿਰ ਪਿੰਡਾਂ ਦੇ ਵਿੱਚ ਅੱਗੇ ਸ਼ਹਿਰਾਂ ਦੇ ਵਿੱਚ ਦੁਕਾਨਾਂ ਜਿਹੜੀਆਂ ਲਾਈਆਂ ਜਾਣਗੀਆਂ। ਜਿਵੇਂ ਆਹ ਟੈਂਪੂ ਭਰ ਕੇ ਜਾ ਰਿਹਾ, ਦੇਖ ਸਕਦੇ ਹੋ ਤੁਸੀਂ। ਲਓ ਜੀ, ਬਹੁਤ ਵੱਡੀ ਇਹ ਸਬਜ਼ੀ ਮੰਡੀ ਹੈ ਸ਼ਹਿਰ ਖੰਨੇ ਦੀ। ਤੇ ਸਬਜ਼ੀ ਮੰਡੀ ਆਪਾਂ ਤੁਹਾਨੂੰ ਦਿਖਾਉਂਦੇ ਆ ਸਾਰੀ। ਇੱਥੇ ਤੁਸੀਂ ਦੇਖ ਸਕਦੇ ਹੋ ਜਿਵੇਂ ਹਨਾ ਗੱਠਾਂ ਬਣਾਈਆਂ ਹੋਈਆਂ ਨੇ, ਦੇਖੋ ਆਹ ਭਿੰਡੀਆਂ ਹੋ ਗਈਆਂ ਹਨਾ, ਆਹ ਕੱਦੂ ਹੋ ਗਏ। ਲਓ ਜੀ, ਇਸ ਤਰ੍ਹਾਂ ਇੱਥੇ ਬਹੁਤ ਸਾਰੀ ਸਬਜ਼ੀ ਹੁੰਦੀ ਹੈ ਮੰਡੀ ਦੇ ਵਿੱਚ, ਦੇਖ ਸਕਦੇ ਹੋ ਤੁਸੀਂ। ਲਓ ਜੀ, ਆਹ ਮਿਰਚਾਂ ਹੋ ਗਈਆਂ ਹਨਾ।
ਖਿੱਚ ਲੈ ਫੋਟੋ ਕੋਈ ਸਾਡੀ ਵੀ।
ਲਓ ਜੀ, ਆ ਗਈ ਜੀ, ਆ ਗਈ ਫੋਟੋ। ਹਾਂ ਹਾਂ ਜੀ, ਹਾਂ ਹਾਂ ਜੀ, ਹਾਂ, YouTube ਤੇ ਆਊ, ਸਾਰੇ ਦੇਸ਼ਾਂ 'ਚ ਆਊ।
ਬਾਹਰ ਭੇਜਣੀ ਆ। ਕਿਹੜੀ ਜਗ੍ਹਾ? ਕਿਹੜੀ ਜਗ੍ਹਾ?
ਹਾਂ ਜੀ, ਹਾਂ ਜੀ, ਹਾਂ, ਆ ਗਈ ਜੀ।
ਯਾਰ, ਚਾਹ ਪੀਣੀ ਆ ਜਾ।
ਨਾ ਨਾ, ਧੰਨਵਾਦ ਜੀ। ਬਾਈ ਹੁਣੀ ਕਹਿੰਦੇ ਸਾਡੀ ਵੀਡੀਓ ਬਣਾਓ, ਮੈਂ ਕਿਹਾ ਜ਼ਰੂਰ ਜੀ। ਅੱਜ ਮੈਂ ਟਮਾਟਰ ਹੋ ਗਿਆ, ਤੁਸੀਂ ਦੇਖ ਸਕਦੇ ਹੋ ਹਨਾ। ਲਓ ਲਓ ਜੀ, ਲਓ, ਆ ਗਈ ਜੀ, ਆ ਗਈ, ਸਾਰਿਆਂ ਦੀ ਆ ਗਈ। ਅੱਛਾ ਜੀ, ਆਹ ਟਮਾਟਰ ਦੇਖ ਸਕਦੇ ਹੋ ਜਿਵੇਂ ਹਨਾ ਤੁਸੀਂ। ਲਓ ਜੀ, ਦੇਖ ਸਕਦੇ ਹੋ। ਐਵੇਂ ਸਾਰੀ ਇੱਥੇ ਸਬਜ਼ੀ ਦੀਆਂ ਇਹ ਗੱਠਾਂ ਜਿਹੜੀਆਂ ਬਣਾਈਆਂ ਹੋਈਆਂ ਨੇ ਹਨਾ, ਦੇਖ ਸਕਦੇ ਹੋ। ਤੇ ਇੱਥੇ ਸਵੇਰ ਦੇ ਟਾਈਮ ਜਿਹੜੀ ਬੋਲੀ ਹੁੰਦੀ ਹੈ। ਹਾਂਜੀ, ਆਪਣਾ ਬੁੱਗਾ ਪਿੰਡ ਆ ਬਾਈ।
ਬਾਈ ਕਿੱਥੋਂ ਆਪਾਂ? ਆਹ ਰਿਕਸ਼ਾ ਜੀ ਆਪਣਾ, ਕਿੱਧਰ ਵੀ ਖਿੱਚੋ।
ਠੀਕ ਹੈ ਜੀ, ਠੀਕ ਹੈ।
ਕਾਲੀਏ ਕਾਲੀਏ ਆਪਣਾ ਕਾਲੇ।
ਆ ਗਈ, ਆ ਗਈ ਸਾਰਿਆਂ ਦੇ। ਬਾਈ ਹੁਣੀ ਇੱਕ ਦੂਏ ਨੂੰ ਮਜ਼ਾਕ ਕਰਦੇ ਨੇ। ਤੇ ਚੱਲਦੇ ਆਂਗੇ ਆਪਾਂ ਹਨਾ, ਸਾਰੀ ਆਹ ਦਿਖਾਉਣੇ ਆ ਤੁਹਾਨੂੰ ਮੰਡੀ। ਆ ਇੱਥੇ ਤੁਸੀਂ ਦੇਖ ਸਕਦੇ ਹੋ। ਲਓ ਜੀ, ਇਸ ਤਰ੍ਹਾਂ ਬੋਰੀਆਂ ਜਿਹੜੀਆਂ ਸਬਜ਼ੀ ਦੀਆਂ ਭਰੀਆਂ ਹੁੰਦੀਆਂ ਨੇ। ਆਹ ਲਸਣ ਦੇਖ ਸਕਦੇ ਹੋ ਤੁਸੀਂ।
ਇਸ ਤਰ੍ਹਾਂ ਫਿਰ ਇੱਥੇ ਸਵੇਰ ਦੇ ਟਾਈਮ ਜਿਹੜੀ ਸਬਜ਼ੀ ਦੀ ਸਾਰੀ ਬੋਲੀ ਹੁੰਦੀ ਹੈ ਹਨਾ। ਆਹ ਆਲੂ ਦੇਖ ਸਕਦੇ ਹੋ, ਲਓ ਆਹ ਸਾਰੇ ਆਲੂਆਂ ਦੇ ਥੈਲੇ ਜਿਹੜੇ ਭਰੇ ਹੋਏ ਨੇ, ਬੋਰੀਆਂ ਭਰੀਆਂ ਹੋਈਆਂ ਨੇ, ਦੇਖ ਸਕਦੇ ਹੋ। ਆਹ ਵਾਲੀ ਸਾਈਡ ਦੇਖ ਸਕਦੇ ਹੋ ਗੋਭੀ ਪਈ ਆ ਹਨਾ। ਆਹ ਮਟਰਾਂ ਦੇ ਜਿਹੜੀਆਂ ਬੋਰੀਆਂ ਭਰੀਆਂ ਹੋਈਆਂ ਨੇ। ਲਓ ਜੀ, ਬਹੁਤ ਵੱਡੀ ਸਬਜ਼ੀ ਮੰਡੀ ਹੈ ਇਹ ਵੀ, ਜਿਵੇਂ ਆਪਾਂ ਤੁਹਾਨੂੰ ਮਲੇਰਕੋਟਲੇ ਦੀ ਸਬਜ਼ੀ ਮੰਡੀ ਦਿਖਾਈ ਸੀ, ਉਸੇ ਤਰ੍ਹਾਂ ਇਹ ਵੀ ਬਹੁਤ ਵੱਡੀ ਸਬਜ਼ੀ ਮੰਡੀ ਹੈ। ਆਹ ਸਾਰੀਆਂ ਬੋਰੀਆਂ ਮਟਰਾਂ ਦੀਆਂ ਜਿਹੜੀਆਂ ਭਰੀਆਂ ਹੋਈਆਂ ਨੇ, ਦੇਖ ਸਕਦੇ ਹੋ ਤੁਸੀਂ। ਲਓ ਜੀ, ਆਹ ਵਾਲੀ ਸਾਈਡ ਜਿਵੇਂ ਹੈ ਨਾ ਪਿਆਜ਼ ਪਿਆ ਦੇਖ ਸਕਦੇ ਹੋ ਤੁਸੀਂ, ਆਹ ਪਿਆਜ਼ ਦੇ ਥੈਲੇ ਪਏ ਨੇ। ਲਓ ਜੀ, ਇੱਧਰ ਸਾਰੇ ਆਲੂ, ਪਿਆਜ਼, ਲਸਣ ਹਨਾ, ਦੇਖ ਸਕਦੇ ਹੋ ਤੁਸੀਂ। ਬਾਕੀ ਸਵੇਰ ਦੇ ਟਾਈਮ ਬਹੁਤ ਇਕੱਠ ਹੁੰਦਾ ਹੈ ਮੰਡੀ ਦੇ ਵਿੱਚ, ਇਹ ਸਾਰੀ ਮੰਡੀ ਦੇ ਵਿੱਚ ਬਹੁਤ ਭਾਰੀ ਇਕੱਠ ਹੁੰਦਾ। ਜਿਵੇਂ ਆਪਾਂ ਪਹਿਲਾਂ ਦੱਸਿਆ ਕਿ ਜਿਵੇਂ ਸਾਰੇ ਦੁਕਾਨਾਂ ਵਾਲੇ ਆਉਂਦੇ ਨੇ ਹਨਾ ਸਬਜ਼ੀ ਲੈਣ ਵਾਸਤੇ। ਆ ਇੱਧਰ ਵੀ ਸਾਰੀ ਸਬਜ਼ੀ ਪਈ ਆ, ਦੇਖ ਸਕਦੇ ਹੋ, ਬੰਦ ਗੋਭੀ ਦੇ ਥੈਲੇ ਜਿਹੜੇ ਭਰੇ ਹੋਏ ਨੇ। ਲਓ ਜੀ, ਆ ਇੱਧਰ ਵਿੱਚ ਚੱਲਦੇ ਆ ਸ਼ੈੱਡ ਦੇ। ਇੱਥੇ ਤੁਸੀਂ ਦੇਖੋ, ਲਓ ਪਿਆਜ਼ਾਂ ਦੇ ਆ ਭਰੇ ਪਏ ਨੇ ਹਨਾ, ਥੈਲੇ ਭਰੇ ਪਏ ਨੇ ਸਾਰੇ, ਪਿਆਜ਼, ਆਲੂ। ਜੇ ਇੱਥੇ ਕੋਈ ਬੋਲੀ ਚੱਲਦੀ ਹੋਈ ਤਾਂ ਬੋਲੀ ਵੀ ਤੁਹਾਨੂੰ ਜ਼ਰੂਰ ਜਿਹੜੀ ਆਪਾਂ ਦਿਖਾਵਾਂਗੇ। ਆਹ ਵਾਲੀ ਸਾਈਡ ਸਾਰਾ ਪਿਆਜ਼ ਤੇ ਆਲੂ ਹੀ ਹੈ, ਦੇਖ ਸਕਦੇ ਹੋ ਤੁਸੀਂ। ਹਾਂ, ਇੱਥੇ ਕੁਝ ਫਲ ਆ ਗਏ ਜਿਵੇਂ ਦੇਖ ਸਕਦੇ ਹੋ ਨਾ, ਮਸੰਮੀਆਂ ਆ ਗਈਆਂ। ਲਓ ਜੀ, ਆਹ ਵਾਲੀ ਸਾਈਡ ਫਲ ਨੇ ਸਾਰੇ, ਦੇਖ ਸਕਦੇ ਹੋ। ਆਹ ਸੇਬ ਪਿਆ ਜਿਵੇਂ ਜਿਵੇਂ ਉਧਰਲੀ ਸਾਈਡ ਸਾਰੀਆਂ ਸਬਜ਼ੀਆਂ ਸੀ, ਆਹ ਸਾਈਡ ਸਾਰੇ ਫਲ ਨੇ, ਸੇਬ, ਅਨਾਰ ਆ ਗਿਆ ਜਿਵੇਂ ਦੇਖ ਸਕਦੇ ਹੋ। ਲਓ ਜੀ, ਆ ਇੱਥੇ ਬੋਲੀ ਜਿਹੜੀ ਚੱਲ ਰਹੀ ਹੈ ਹਨਾ, ਇਸ ਤਰ੍ਹਾਂ ਬੋਲੀ ਚੱਲਦੀ ਆ। ਪਹਿਲਾਂ ਵੀ ਆਪਾਂ ਤੁਹਾਨੂੰ ਦਿਖਾਈ ਸੀ ਪਿਛਲੀ ਵੀਡੀਓ ਦੇ ਵਿੱਚ। ਆ ਜਿਹੜੀ ਅੰਬਾਂ ਦੀ ਬੋਲੀ ਚੱਲ ਰਹੀ ਹੈ, ਦੇਖ ਸਕਦੇ ਹੋ। ਲਓ ਜੀ, ਲਓ ਜੀ, ਇਸ ਤਰ੍ਹਾਂ ਇੱਥੇ ਮੰਡੀ ਦੇ ਵਿੱਚ ਜਿਹੜੀ ਬੋਲੀ ਹੁੰਦੀ ਹੈ ਹਨਾ ਫਲਾਂ ਦੀ, ਸਬਜ਼ੀਆਂ ਦੀ, ਤੇ ਇੱਥੇ ਜਿਹੜੀ ਬੋਲੀ ਚੱਲ ਰਹੀ ਹੈ ਅੰਬਾਂ ਦੀ ਬੋਲੀ ਚੱਲ ਰਹੀ ਹੈ। ਤੇ ਇੱਧਰ ਆ ਅੰਬ ਪਏ ਨੇ ਹਨਾ, ਦੇਖ ਸਕਦੇ ਹੋ ਤੁਸੀਂ। ਲਓ ਜੀ, ਇਸ ਤਰ੍ਹਾਂ ਇੱਥੇ ਬੋਲੀ ਜਿਹੜੀ ਹੁੰਦੀ ਹੈ ਮੰਡੀਆਂ ਮੰਡੀ ਦੇ ਵਿੱਚ।
ਆ ਬੋਲੋ ਜੀ, ਪਲੱਸ ਛੇ ਸਾਡੇ ਪੰਜ
ਆ ਜਿਵੇਂ ਹੁਣ ਇੱਥੇ ਬੋਲੀ ਦੁਬਾਰਾ ਫਿਰ ਜਿਹੜੀ ਸ਼ੁਰੂ ਹੋਊਗੀ, ਦੇਖ ਸਕਦੇ ਹੋ ਤੁਸੀਂ।
ਵੀਹ ਰੁਪਏ, ਇੱਕੀ ਰੁਪਏ, ਬਾਈ ਰੁਪਏ, ਤੇਈ ਰੁਪਏ, ਚੌਵੀ ਰੁਪਏ, ਛੇ ਚੌਵੀ ਰੁਪਏ, ਛੇ ਚੌਵੀ ਰੁਪਏ, ਪੱਚੀ ਰੁਪਏ, ਪੱਚੀ ਰੁਪਏ, ਛੇ ਪੱਚੀ ਰੁਪਏ, ਛੱਬੀ ਰੁਪਏ, ਛੱਬੀ ਰੁਪਏ, ਛੱਬੀ ਰੁਪਏ, ਛੱਬੀ ਰੁਪਏ, ਛੇ ਛੱਬੀ ਰੁਪਏ, ਛੇ ਛੱਬੀ ਰੁਪਏ, ਛੱਬੀ ਰੁਪਏ, ਛੇ ਛੱਬੀ ਰੁਪਏ, ਛੱਬੀ ਰੁਪਏ, ਛੱਬੀ ਵੇਚ ਦੂੰ ਬੇਟਾ, ਛੱਬੀ ਵੇਚ ਦੂੰ, ਜਲਦੀ ਬੋਲੋ, ਛੱਬੀ ਰੁਪਏ, ਸਤਾਈ ਰੁਪਏ, ਸਤਾਈ ਰੁਪਏ, ਸਤਾਈ ਰੁਪਏ। ਮਾਲ ਐਸੇ ਨਹੀਂ ਮਿਲेंगे ਬੇਟਾ। ਸਤਾਈ ਰੁਪਏ, ਅਠਾਈ ਰੁਪਏ, ਅਠਾਈ ਰੁਪਏ, ਅਠਾਈ ਰੁਪਏ, ਉਨੱਤੀ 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 ਰੁਪਏ, ਛੇ ਜਲਦੀ ਬੋਲ। ਉਨੱਤੀ ਰੁਪਏ ਜਾਏ, ਉਨੱਤੀ ਜਾਏ ਬਾਬੂ ਜੀ। ਤੀਹ ਰੁਪਏ, ਤੀਹ ਰੁਪਏ, ਤੀਹ ਰੁਪਏ, ਤੀਹ ਰੁਪਏ, ਤੀਹ ਰੁਪਏ, ਤੀਹ ਜਾਏ ਬਾਬੂ ਜੀ। ਇਕੱਤੀ ਰੁਪਏ ਵਿਕ ਗਿਆ ਜੀ। ਇੱਕ ਰੁਪਏ ਰਾਮ ਦੇ।
ਲਓ ਜੀ, ਇਸ ਤਰ੍ਹਾਂ ਇੱਥੇ ਬੋਲੀ ਹੁੰਦੀ ਹੈ ਜਿਹੜੀ ਹੈ ਨਾ ਫਲਾਂ ਦੀ, ਸਬਜ਼ੀਆਂ ਦੀ, ਜਿਵੇਂ ਆਪਾਂ ਤੁਹਾਨੂੰ ਦਿਖਾਇਆ, ਜਿਵੇਂ ਇੱਥੇ ਹੁਣ ਅੰਬਾਂ ਦੀ ਜਿਹੜੀ ਬੋਲੀ ਹੋਈ ਹੈ। ਲਓ ਜੀ, ਸਵੇਰ ਦੇ ਟਾਈਮ ਇਸ ਤਰ੍ਹਾਂ ਸਾਰਾ ਮਾਹੌਲ ਹੁੰਦਾ ਮੰਡੀ ਦੇ ਵਿੱਚ। ਤੇ ਚੱਲਦੇ ਹਾਂ ਅੱਗੇ, ਅੱਗਿਓਂ ਦੇਖਦੇ ਆਂਗੇ ਆਪਾਂ ਜਾ ਕੇ ਮੰਡੀ ਹੈ ਨਾ। ਬਹੁਤ ਵੱਡੀ ਮੰਡੀ ਹੈ ਇਹ ਵੀ। ਤੇ ਸਾਰੇ ਆ ਸ਼ੈੱਡ ਦੇ ਵਿੱਚ ਸਬਜ਼ੀ ਹਨਾ, ਪਿਆਜ਼, ਆਲੂ ਐਵੇਂ ਹੁੰਦੇ ਨੇਗੇ। ਤੇ ਜਿਵੇਂ ਛੋਟੇ ਸ਼ਹਿਰਾਂ 'ਚ ਹਨਾ, ਹੋਰ ਪਿੰਡਾਂ ਦੇ ਵਿੱਚ ਬਹੁਤ ਸਬਜ਼ੀ ਜਾਂਦੀ ਹੈ ਇੱਥੋਂ ਖੰਨੇ ਸ਼ਹਿਰ ਦੇ ਵਿੱਚੋਂ। ਆਪਾਂ ਦਿਖਾਈ ਸੀਗੇ ਨਾ ਵੀਡੀਓ ਦੇ ਸ਼ੁਰੂ ਦੇ ਵਿੱਚ, ਬਾਈ ਲੈ ਕੇ ਜਾ ਰਹੇ ਸੀ ਰੇਹੜੀਆਂ ਦੇ ਵਿੱਚ ਰੱਖ ਕੇ। ਆ ਇੱਧਰਲੀ ਵਾਲੀ ਸਾਈਡ ਜਿਵੇਂ ਆ ਭਿੰਡੀਆਂ ਹਨਾ, ਆਹ ਦੇਖੋ ਜਿਵੇਂ ਜੋਖ ਰਹੇ ਨੇ। ਲਓ ਜੀ, ਦੇਖ ਸਕਦੇ ਹੋ ਤੁਸੀਂ। ਤੇ ਆਹ ਮਿਰਚ ਪਈ ਆ, ਹੁਣ ਮਿਰਚ ਦਾ ਜਿਵੇਂ ਤੜਾਈ ਚੱਲ ਰਹੀ ਹੈ ਮਿਰਚ ਦੀ, ਮਿਰਚ ਦਾ ਸੀਜ਼ਨ ਜਿਹੜਾ ਚੱਲ ਰਿਹਾ। ਇਸ ਤਰ੍ਹਾਂ ਫਿਰ ਜਿਵੇਂ ਆਹ ਇਕੱਠੇ ਲਿਫਾਫੇ ਭਰੇ ਹੋਏ ਨੇ, ਇਹਨਾਂ ਦੀ ਇਕੱਠਿਆਂ ਦੀ ਉਹ ਬੋਲੀ ਹੋ ਜਾਂਦੀ ਹੁੰਦੀ ਆ। ਤੇ ਇੱਥੇ ਵੀ ਦੇਖ ਸਕਦੇ ਹੋ ਤੁਸੀਂ ਆਹ ਕੱਦੂ, ਮਿਰਚਾਂ ਹਨਾ। ਲਓ ਜੀ, ਆਹ ਤੋਰੀਆਂ ਪਈਆਂ ਨੇ, ਦੇਖ ਸਕਦੇ ਹੋ। ਲਓ ਜੀ, ਐਵੇਂ ਜਿਹੜੀਆਂ ਗੱਠਾਂ ਬਣਾਈਆਂ ਹੁੰਦੀਆਂ ਨੇ ਖੇਤਾਂ ਦੇ ਵਿੱਚੋਂ ਤੋੜ ਕੇ, ਐਵੇਂ ਗੱਠਾਂ ਬਣਾ ਦਿੱਤੀਆਂ ਜਾਂਦੀਆਂ ਨੇ। ਆ ਇੱਧਰ ਜਿਵੇਂ ਜਿਹੜਾ ਟਰੱਕ ਉਤਰ ਰਿਹਾ, ਦੇਖ ਸਕਦੇ ਹੋ ਤੁਸੀਂ। ਲਓ ਜੀ, ਐਵੇਂ ਇੱਥੇ ਉਹਦੇ ਵਿੱਚ ਸਬਜ਼ੀ ਮੰਡੀ ਦੇ ਵਿੱਚ ਟਰੱਕ ਜਿਹੜੇ ਆਉਂਦੇ ਨੇ, ਦੇਖ ਸਕਦੇ ਹੋ, ਆਲੂ ਪਿਆਜ਼ਾਂ ਦੇ ਨਾ ਐਂ ਭਰ ਕੇ ਆਉਂਦੇ ਨੇ, ਜਿਵੇਂ ਆਪਾਂ ਉਧਰ ਤੁਹਾਨੂੰ ਸ਼ੈੱਡ ਦੇ ਵਿੱਚ ਦਿਖਾਏ ਸੀਗੇ। ਲਓ ਜੀ, ਆ ਵੀ ਇੱਥੇ ਤੁਸੀਂ ਦੇਖ ਸਕਦੇ ਹੋ ਤੋਰੀਆਂ ਹਨਾ, ਮਿਰਚਾਂ। ਲਓ ਜੀ, ਤੇ ਇਧਰੋਂ ਅੱਗਿਓਂ ਤੁਹਾਨੂੰ ਦਿਖਾਉਣੇ ਆਗੇ ਜਾ ਕੇ ਕੁਛ, ਜਿਵੇਂ ਆਹ ਗੱਡੀਆਂ ਜਿਹੜੀਆਂ ਲੋਡ ਹੋ ਕੇ ਆਈਆਂ ਹੋਈਆਂ ਨੇ, ਦੇਖ ਸਕਦੇ ਹੋ। ਲਓ ਜੀ, ਆਹ ਖੀਰੇ ਨੇ ਜਿਵੇਂ ਆਹ ਗੱਡੀ ਦੇ ਵਿੱਚ ਸਾਰੀ ਦੇ ਵਿੱਚ ਦੇਖ ਸਕਦੇ ਹੋ। ਇਹ ਇੱਥੇ ਮੰਡੀ ਦੇ ਵਿੱਚ ਆਏ ਨੇ ਲੈ ਕੇ ਖੇਤਾਂ ਦੇ ਵਿੱਚੋਂ, ਜਿਹੜੀ ਏਰੀਆ ਦੇ ਵਿੱਚ ਸਬਜ਼ੀ ਉਗਾਈ ਜਾਂਦੀ ਆ। ਆਹ ਟਮਾਟਰ ਨੇ, ਦੇਖ ਸਕਦੇ ਹੋ ਜਿਵੇਂ।
ਸਵੇਰ ਦੇ ਟਾਈਮ ਇਸ ਤਰ੍ਹਾਂ ਦਾ ਮਾਹੌਲ ਹੁੰਦਾ ਮੰਡੀ ਦੇ ਵਿੱਚ। ਆ ਧਨੀਆ ਦੇਖ ਸਕਦੇ ਹੋ, ਸਾਰਾ ਧਨੀਆ ਹੀ ਪਿਆ ਇੱਥੇ। ਲਓ ਜੀ, ਇਸ ਤਰ੍ਹਾਂ ਫਿਰ ਇੱਥੇ ਬੋਲੀ ਜਿਹੜੀ ਹੁੰਦੀ ਆ ਨਾ ਸਬਜ਼ੀ ਦੀ, ਧਨੀਏ ਦੀ, ਆਲੂ ਪਿਆਜ਼ਾਂ ਦੀ। ਆਹ ਵੀ ਤੋਰੀਆਂ ਨੇ, ਦੇਖ ਸਕਦੇ ਹੋ ਤੁਸੀਂ। ਪੇਠੇ ਹੋ ਗਏ ਦੇਖੋ। ਤੇ ਇੱਧਰ ਵਾਲੀ ਸਾਈਡ ਵੀ ਤੁਸੀਂ ਦੇਖ ਸਕਦੇ ਹੋ, ਜਿਵੇਂ ਆਹ ਲਾਲ ਮਿਰਚਾਂ ਆ ਗਈਆਂ ਦੇਖੋ, ਹਰੀਆਂ ਮਿਰਚਾਂ, ਲਾਲ ਮਿਰਚਾਂ ਹਨਾ। ਆਹ ਕਰੇਲੇ ਆ ਗਏ ਜਿਵੇਂ ਦੇਖੋ। ਸਬਜ਼ੀ ਬਹੁਤ ਹੈ ਇੱਥੇ ਦੇਖੋ, ਸਬਜ਼ੀ ਸਬਜ਼ੀ ਪਈ ਹੈ ਹਨਾ। ਬਹੁਤ ਵੱਡੀ ਮੰਡੀ ਹੈ ਇਹ ਵੀ। ਆਹ ਸ਼ਿਮਲਾ ਮਿਰਚਾਂ ਆ ਗਈਆਂ ਜਿਵੇਂ ਲਾਲ। ਹਰੇਕ ਤਰੀਕੇ ਦੀ ਇੱਥੇ ਸਬਜ਼ੀ ਆਉਂਦੀ ਹੈ ਮੰਡੀ ਦੇ ਵਿੱਚ। ਆ ਇੱਥੇ ਤੁਸੀਂ ਦੇਖ ਸਕਦੇ ਹੋ ਸ਼ਿਮਲਾ ਮਿਰਚ ਆ ਗਈ ਹੈ ਨਾ। ਲਓ ਜੀ, ਹਾਂ ਜੀ ਹਾਂ ਆ ਗਈ ਜੀ। ਆ ਦੇਖ ਸਕਦੇ ਹੋ ਜਿਵੇਂ ਹਨਾ ਤੁਸੀਂ, ਕੱਦੂਆਂ ਦੀਆਂ ਗੱਠਾਂ ਪਈਆਂ ਨੇ ਬਣਾਈਆਂ। ਲਓ ਜੀ, ਆ ਇੱਥੇ ਛੱਲੀਆਂ ਦੇ ਪਈਆਂ ਨੇ ਹਨਾ ਬੋਰੀਆਂ ਭਰੀਆਂ, ਦੇਖ ਸਕਦੇ ਹੋ। ਇਸ ਤਰ੍ਹਾਂ ਸਵੇਰ ਦੇ ਟਾਈਮ ਮੰਡੀ ਦੇ ਵਿੱਚ ਜਿਹੜੀ ਸਬਜ਼ੀਆਂ ਦੀ, ਫਲਾਂ ਦੀ ਬੋਲੀ ਹੁੰਦੀ ਹੈ, ਖਰੀਦ ਕੇ ਜਿਹੜੀਆਂ ਲੈ ਕੇ ਜਾਈਆਂ ਜਾਂਦੀਆਂ ਨੇ। ਆ ਇੱਥੇ ਧਨੀਆ ਪਿਆ ਦੇਖ ਸਕਦੇ ਹੋ ਤੁਸੀਂ। ਲਓ ਜੀ, ਮੂਲੀਆਂ ਹੋ ਗਈਆਂ, ਮੂਲੀਆਂ, ਧਨੀਆ ਹਨਾ, ਐਵੇਂ ਸਾਰਾ ਇੱਥੇ ਚੀਜ਼ਾਂ ਜਿਹੜੀਆਂ ਵੇਚੀਆਂ ਜਾ ਰਹੀਆਂ ਨੇ। ਜਿਵੇਂ ਆ ਬਾਈ ਲੈ ਕੇ ਜਾ ਰਿਹਾ ਮੋਢੇ ਤੇ ਰੱਖ ਕੇ। ਆ ਇੱਥੇ ਤੁਸੀਂ ਦੇਖ ਸਕਦੇ ਹੋ ਅਦਰਕ ਲਸਣ ਹੋ ਗਿਆ ਜਿਵੇਂ। ਲਓ ਜੀ, ਨਿੰਬੂ ਪਿਆਜ਼ ਦੇਖ ਸਕਦੇ ਹੋ। ਇੱਧਰਲੀ ਵਾਲੀ ਸਾਈਡ ਵੀ ਆ ਜਿਵੇਂ ਮਿਰਚਾਂ ਆ ਗਈਆਂ ਹਨਾ। ਲਓ ਜੀ, ਆਲੂ ਬਹੁਤ ਆਇਆ ਹੋਇਆ ਖੰਨੇ ਦੀ ਮੰਡੀ ਦੇ ਵਿੱਚ, ਆਲੂ ਬਹੁਤ ਮਾਤਰਾ ਦੇ ਵਿੱਚ ਹੈ, ਤੁਸੀਂ ਦੇਖ ਸਕਦੇ ਹੋ। ਆਹ ਤੁਹਾਨੂੰ ਪਹਿਲਾਂ ਵੀ ਆਪਾਂ ਥੈਲੇ ਦਿਖਾਏ ਸੀਗੇ ਨਾ, ਦੂਸਰੀ ਸਾਈਡ ਵੀ ਆਲੂਆਂ ਦੇ, ਆਲੂ ਬਹੁਤ ਮਾਤਰਾ ਦੇ ਵਿੱਚ ਹੈ। ਇਹ ਅਲੱਗ-ਅਲੱਗ ਇਹਨਾਂ ਦੇ ਕੈਟਾਗਰੀ ਹੁੰਦੀ ਹੈ, ਅਲੱਗ-ਅਲੱਗ ਬੀ ਹੁੰਦਾ ਆਲੂਆਂ ਦਾ। ਆਹ ਵਾਲੀ ਸਾਈਡ ਵੀ ਸਾਰਾ ਆਲੂ ਪਿਆਜ਼ ਹੈ, ਦੇਖ ਸਕਦੇ ਹੋ ਤੁਸੀਂ। ਮੈਨੂੰ ਲੱਗਦਾ ਵੀ ਮਲੇਰਕੋਟਲੇ ਦੀ ਮੰਡੀ ਨਾਲੋਂ ਇੱਥੇ ਮਤਲਬ ਆਲੂ ਤੇ ਪਿਆਜ਼ ਵੱਧ ਹੈ, ਦੇਖ ਸਕਦੇ ਹੋ। ਆਹ ਸਾਰਾ ਲਸਣ ਪਿਆ ਇੱਥੇ ਦੇਖੋ, ਲਸਣਾਂ ਦੇ ਥੈਲੇ ਭਰੇ ਪਏ ਨੇ, ਪੇਟੀਆਂ ਭਰੀਆਂ ਪਈਆਂ ਨੇ ਲਸਣ ਦੀਆਂ, ਦੇਖ ਸਕਦੇ ਹੋ ਤੁਸੀਂ। ਲਓ ਜੀ, ਆਹ ਸਾਰਾ ਜਿਹੜਾ ਬੋਰੀਆਂ ਦੇ ਵਿੱਚ ਆ ਹਨਾ, ਇਹ ਸਾਰਾ ਆਪਣਾ ਉਹ ਆ ਆਲੂ ਪਿਆਜ਼।
ਆਹ ਨਿੰਬੂ ਦੇਖ ਸਕਦੇ ਹੋ। ਲਓ ਜੀ, ਨਿੰਬੂਆਂ ਦੀਆਂ ਪੇਟੀਆਂ ਭਰੀਆਂ ਪਈਆਂ ਨੇ। ਤੇ ਹੋਰ ਚੱਲਦੇ ਹਾਂ ਅੱਗੇ, ਤੁਹਾਨੂੰ ਦਿਖਾਉਂਦੇ ਆਂਗੇ। ਤੇ ਇੱਧਰ ਜਿਵੇਂ ਆ ਸਾਰਾ ਆਪਾਂ ਤੁਹਾਨੂੰ ਦਿਖਾਇਆ ਹਨਾ, ਤੇ ਇੱਧਰ ਨਾਲ ਨਾਲ ਦੁਕਾਨਾਂ ਵੀ ਹੁੰਦੀਆਂ ਨੇ, ਉਹ ਆਲੇ ਦੁਆਲੇ ਦੁਕਾਨਾਂ ਸਾਰੀਆਂ ਬਣੀਆਂ ਹੋਈਆਂ ਨੇ ਜਿਹੜੀਆਂ ਜਿੱਥੇ ਫਲ ਮਿਲਦੇ ਨੇ, ਕੁਝ ਕੁ ਸਬਜ਼ੀਆਂ ਦੀਆਂ ਪੱਕੀਆਂ ਦੁਕਾਨਾਂ ਵੀ ਹੁੰਦੀਆਂ ਨੇ। ਐਵੇਂ ਲੋਡ ਹੋ ਕੇ ਆਉਂਦਾ ਦੇਖੋ ਮੰਡੀ ਦੇ ਵਿੱਚ ਹਨਾ, ਜਿਵੇਂ ਆਹ ਟਰੈਕਟਰ ਦੇ ਮਗਰ ਟਰਾਲੀ ਪਾ ਕੇ ਲੈ ਕੇ ਆਏ ਨੇ, ਤੇ ਇਸ ਤਰ੍ਹਾਂ ਲੋਡ ਹੋ ਕੇ ਆਉਂਦਾ। ਇਸ ਤਰ੍ਹਾਂ ਦਾ ਸਾਰਾ ਮਾਹੌਲ ਹੁੰਦਾ ਖੰਨੇ ਮੰਡੀ ਦਾ ਸਵੇਰ ਦਾ, ਜਿਵੇਂ ਦਿਖਾਇਆ ਤੁਹਾਨੂੰ ਆਪਾਂ। ਤੇ ਇੱਧਰ ਦੂਸਰੀ ਸਾਈਡ ਵੀ ਦਿਖਾਉਂਦੇ ਆ ਹਨਾ, ਉੱਧਰ ਵੀ ਜਿਵੇਂ ਆ ਦੁਕਾਨਾਂ ਨੇ ਵੱਡੀਆਂ ਵੱਡੀਆਂ ਸਬਜ਼ੀ ਵਾਲੀਆਂ। ਲਓ ਜੀ, ਇਹ ਇਸ ਤਰ੍ਹਾਂ ਇੱਥੇ ਦੁਕਾਨਾਂ ਬਣੀਆਂ ਹੁੰਦੀਆਂ ਨੇ। ਇੱਥੇ ਵੀ ਅੱਜ ਦੇਖੋ ਜਿਵੇਂ ਟਮਾਟਰ ਬਹੁਤ ਪਿਆ। ਲਓ ਜੀ, ਲਓ ਜੀ, ਇਸ ਤਰ੍ਹਾਂ ਇੱਥੇ ਖਰੀਦਦਾਰੀ ਕੀਤੀ ਜਾਂਦੀ ਹੈ ਸਵੇਰ ਦੇ ਟਾਈਮ। ਲਓ ਜੀ, ਆਹ ਦੇਖ ਸਕਦੇ ਹੋ ਤੋਰੀਆਂ ਪਈਆਂ ਨੇ ਹਨਾ ਜਿਵੇਂ। ਲਓ ਜੀ, ਧਨੀਆ ਪਿਆ, ਗੋਭੀ ਪਈ ਹੈ। ਆਹ ਲਓ ਜੀ, ਦੇਖ ਸਕਦੇ ਹੋ ਆਹ ਟਮਾਟਰ ਪਿਆ ਜਿਵੇਂ। ਤੇ ਉੱਧਰ ਚੱਲਦੇ ਹਾਂ, ਹੋਰ ਦਿਖਾਉਣੇ ਆਗੇ ਜਾ ਕੇ ਤੁਹਾਨੂੰ। ਉਹ ਬਾਈ ਹੋਣੀ ਬੁਲਾ ਰਹੇ ਨੇ, ਬਾਈ ਕਹਿੰਦੇ ਸਾਡੀ ਵੀ ਬਣਾਓ ਆ ਕੇ ਵੀਡੀਓ। ਹਾਂਜੀ ਬਾਈ, ਕਿੱਥੋਂ ਆਏ ਹੋ? ਰਾਜੇਵਾਲ ਤੋਂ। ਠੀਕ ਆ, ਠੀਕ ਆ, ਓਕੇ ਜੀ। ਮੰਡੀ ਸਬਜ਼ੀ ਲੈਣ ਆਏ ਹੋ? ਵੇਚਣ ਆਏ ਹੋ? ਸਬਜ਼ੀ ਲੈ ਕੇ ਆਏ ਹੋ? ਠੀਕ ਆ, ਠੀਕ ਆ। ਬਾਈ ਹੋਣੀ ਲੈ ਕੇ ਆਏ ਨੇ ਸਬਜ਼ੀ। ਦੇਖੋ ਕੀ ਕੀ ਲਾਇਆ ਹੋਇਆ ਬਾਈ ਤੁਸੀਂ?
ਆਪਣੇ ਕੋਲ ਬੈਂਗਣਾ ਵੀਰੇ, ਹਰੀ ਮਿਰਚ ਹੈ ਜੀ, ਘਈਆ ਜੀ,
ਠੀਕ ਹੈ, ਠੀਕ ਹੈ, ਠੀਕ ਹੈ ਵੀਰੇ, ਠੀਕ ਹੈ। ਲਓ ਜੀ, ਇਸ ਤਰ੍ਹਾਂ ਜਿਵੇਂ ਕਿਸਾਨ ਵੀਰ ਹੈ ਨਾ ਮੰਡੀ ਦੇ ਵਿੱਚ ਆਉਂਦੇ ਨੇ ਸਬਜ਼ੀ ਲੈ ਕੇ, ਜਿਵੇਂ ਆਹ ਬਾਈ ਹੋਣੀ ਆਏ ਨੇ, ਬਾਕੀ ਸਾਰੀ ਮੰਡੀ ਆਪਾਂ ਤੁਹਾਨੂੰ ਦਿਖਾਈ ਹੋਆ। ਤੇ ਇਸ ਤਰ੍ਹਾਂ ਜਿਵੇਂ ਆਹ ਬਾਈ ਹੋਣੀ ਆਏ ਨੇ ਆਪਦੀ ਸਬਜ਼ੀ ਵੇਚਣ ਵਾਸਤੇ, ਤੇ ਜਿਵੇਂ ਪਹਿਲਾਂ ਇਹ ਖੇਤਾਂ ਦੇ ਵਿੱਚ ਸਬਜ਼ੀ ਉਗਾ ਕੇ ਹੈ ਨਾ ਮਿਹਨਤ ਕਰਕੇ ਦੇਖੋ ਫਿਰ ਇਸ ਤਰ੍ਹਾਂ ਜਾ ਕੇ ਸਬਜ਼ੀ ਜਿਹੜੀ ਕਿਤੇ ਵਿਕਦੀ ਆ। ਚੱਲਦੇ ਹਾਂ ਆਪਾਂ ਦੂਸਰੀ ਸਾਈਡ, ਦੂਸਰੀ ਸਾਈਡ ਤੋਂ ਮੰਡੀ ਤੁਹਾਨੂੰ ਦਿਖਾਉਂਦੇ ਆ। ਬਾਕੀ ਤੁਸੀਂ ਰੌਣਕ ਦੇਖ ਲਈ ਮੰਡੀ ਦੇ ਵਿੱਚ ਬਹੁਤ ਜ਼ਿਆਦਾ ਆ। ਆਹ ਗੱਡੀਆਂ ਜਿਵੇਂ ਖੜੀਆਂ ਨੇ, ਇਹਨਾਂ ਦੇ ਵਿੱਚ ਸਬਜ਼ੀਆਂ ਲੋਡ ਹੋ ਕੇ ਆਈਆਂ ਨੇ ਮੰਡੀ ਦੇ ਵਿੱਚ। ਜਿਵੇਂ ਆਹ ਗੱਡੀ ਆਈ ਆ, ਟੈਂਪੂ ਆਇਆ ਹਨਾ, ਇਹਨਾਂ 'ਚ ਫਿਰ ਐਵੇਂ ਲੱਦ ਕੇ ਜਿਹੜੀਆਂ ਲੈ ਕੇ ਜਾਣਗੇ ਸਬਜ਼ੀਆਂ। ਆਹ ਦੇਖੋ ਜਿਵੇਂ ਆਹ ਲੋਡ ਕੀਤਾ ਟੈਂਪੂ ਇੱਥੋਂ। ਚੱਲਦੇ ਹਾਂ ਆਪਾਂ ਅੱਗਿਓਂ ਦੇਖਦੇ ਆਂਗੇ ਜਾ ਕੇ ਮੰਡੀ। ਤੇ ਆਹ ਦੂਸਰਾ ਸ਼ੈੱਡ ਹੈ, ਆਹ ਦੋ ਨੰਬਰ ਸ਼ੈੱਡ ਹੈ। ਪਹਿਲਾਂ ਆਪਾਂ ਆਹ ਸਾਰਾ ਦਿਖਾਇਆ ਸੀਗਾ ਤੁਹਾਨੂੰ ਆਹ ਸਾਈਡ ਹਨਾ, ਤੇ ਹੁਣ ਆਪਾਂ ਦੂਸਰੀ ਸਾਈਡ ਆ ਗਏ। ਇੱਥੇ ਵੀ ਤੁਸੀਂ ਦੇਖ ਸਕਦੇ ਹੋ ਆਹ ਵਾਲੀ ਸਾਈਡ ਸਾਰੇ ਫਲ ਨੇ। ਆ ਜਿਵੇਂ ਨਾਰੀਅਲ ਪਿਆ ਦੇਖੋ, ਜਿਹੜਾ ਆਪਾਂ ਨਾਰੀਅਲ ਪਾਣੀ ਪੀਂਦੇ ਹਾਂ ਹਨਾ, ਦੇਖ ਸਕਦੇ ਹੋ ਐਵੇਂ ਆਉਂਦਾ ਇਹ ਨਾਰੀਅਲ ਪਾਣੀ, ਆਹ ਗੱਠਾਂ ਬਣ ਕੇ ਆਉਂਦੀਆਂ ਨੇ ਇਹਦੀਆਂ। ਤੇ ਅੰਬ ਹੋ ਗਿਆ ਜਿਵੇਂ ਆਹ ਵਾਲੀ ਸਾਈਡ ਸਾਰਾ ਫਲ ਹੈ। ਲਓ ਜੀ, ਅੰਬ ਪਿਆ ਹੈ ਨਾ, ਉਧਰ ਸੇਬ ਦੀਆਂ ਪੇਟੀਆਂ ਬਹੁਤ ਪਈਆਂ ਨੇ।
ਆਹ ਸਾਰਾ ਸੇਬ ਹੈ, ਦੇਖ ਸਕਦੇ ਹੋ ਤੁਸੀਂ। ਲਓ ਜੀ, ਇਹ ਵੀ ਅਲੱਗ-ਅਲੱਗ ਤਰੀਕੇ ਦਾ ਹੁੰਦਾ ਨਾ ਸੇਬ, ਅਲੱਗ-ਅਲੱਗ ਇਹਦੀਆਂ ਕੈਟਾਗਰੀਜ਼ ਹੁੰਦੀਆਂ ਨੇ, ਦੇਖ ਸਕਦੇ ਹੋ ਤੁਸੀਂ। ਆਹ ਗ੍ਰੀਨ ਐਪਲ ਆ ਗਿਆ, ਦੇਖੋ। ਇੱਥੇ ਸਾਰੇ ਫਲ ਮਿਲਣਗੇ ਤੁਹਾਨੂੰ ਆਹ ਸਾਈਡ। ਜਿਵੇਂ ਦੂਸਰੀ ਸਾਈਡ ਆਪਾਂ ਤੁਹਾਨੂੰ ਸਬਜ਼ੀਆਂ ਦਿਖਾਈਆਂ ਸੀ ਨਾ, ਉਸ ਤਰ੍ਹਾਂ ਇੱਧਰ ਫਲ ਨੇ ਸਾਰੇ, ਦੇਖ ਸਕਦੇ ਹੋ ਤੁਸੀਂ। ਲਓ ਜੀ, ਆਹ ਵੀ ਅੰਬ ਪਿਆ, ਕਿਉਂ ਹੁਣ ਅੰਬਾਂ ਦਾ ਸੀਜ਼ਨ ਹੈ ਤਾਂ ਕਰਕੇ ਅੰਬ ਬਹੁਤ ਜ਼ਿਆਦਾ ਪਿਆ, ਬਹੁਤ ਜ਼ਿਆਦਾ ਕੁਆਂਟਿਟੀ ਦੇ ਵਿੱਚ ਅੰਬ ਤੁਹਾਨੂੰ ਮਿਲ ਜੂ ਮੰਡੀਆਂ ਦੇ ਵਿੱਚ। ਆਹ ਸਾਰੀਆਂ ਪੇਟੀਆਂ ਜਿਹੜੀਆਂ ਦਿਖ ਰਹੀਆਂ ਨੇ ਅੰਬਾਂ ਦੀਆਂ ਹੀ ਨੇ। ਲਓ ਜੀ, ਅੰਬ, ਸੇਬ ਹਨਾ ਜ਼ਿਆਦਾਤਰ ਹੁਣ ਇਹ ਹੈ ਮੰਡੀ ਦੇ ਵਿੱਚ। ਆਹ ਪੇਟੀਆਂ ਤੁਸੀਂ ਦੇਖ ਸਕਦੇ ਹੋ ਫਲਾਂ ਦੀਆਂ ਭਰੀਆਂ ਹੋਈਆਂ। ਆ ਇੱਧਰ ਜਿਵੇਂ ਆਹ ਗੱਡੀ ਆਈ ਆ ਹਨਾ, ਇਹ ਦਿਖਾਉਂਦੇ ਆਗੇ ਤੁਹਾਨੂੰ। ਲਓ ਜੀ, ਇਸ ਤਰ੍ਹਾਂ ਗੱਡੀਆਂ ਆਉਂਦੀਆਂ ਨੇ ਮੰਡੀ ਦੇ ਵਿੱਚ ਭਰ ਕੇ, ਇਹ ਉੱਥੋਂ ਲੋਡ ਹੋ ਕੇ ਆਉਂਦੀਆਂ ਨੇ ਜਿਹੜੇ ਏਰੀਏ ਦੇ ਵਿੱਚ। ਇਹ ਜਿਵੇਂ ਕੋਈ ਵੀ ਸਬਜ਼ੀ ਫਲ ਜਿਹੜੇ ਹੁੰਦੇ ਨੇ, ਇਸ ਤਰ੍ਹਾਂ ਇੱਥੇ ਦੇਖੋ ਸਮਾਨ ਜਿਹੜਾ ਲਾਇਆ ਜਾ ਰਿਹਾ। ਲਓ ਜੀ, ਆਹ ਜਿਵੇਂ ਪੇਟੀਆਂ ਭਰੀਆਂ ਹੋਈਆਂ ਨੇ ਨਾ, ਦੇਖ ਸਕਦੇ ਹੋ ਤੁਸੀਂ। ਫਲ ਬਹੁਤ ਜ਼ਿਆਦਾ ਹੈ ਖੰਨੇ ਮੰਡੀ ਦੇ ਵਿੱਚ, ਅੰਬ ਤੇ ਸੇਬ ਇਹ ਬਹੁਤ ਜ਼ਿਆਦਾ ਆ। ਤੇ ਆ ਇੱਥੇ ਤੁਸੀਂ ਦੇਖ ਸਕਦੇ ਹੋ ਅਨਾਰ ਪਿਆ ਹਨਾ। ਲਓ ਜੀ, ਇਹ ਸਾਈਡ ਸਾਰੀ ਫਲਾਂ ਵਾਲੀ ਸੀਗੀ ਜਿਹੜੀ ਆਪਾਂ ਤੁਹਾਨੂੰ ਇਹ ਸਾਈਡ ਦਿਖਾਈ ਹੈ। ਐਵੇਂ ਟਰੈਕਟਰਾਂ ਦੇ ਮਗਰ ਟਰਾਲੀਆਂ ਪਾ ਕੇ ਜਿਹੜੀਆਂ ਸਬਜ਼ੀਆਂ ਲਿਆਂਦੀਆਂ ਜਾਂਦੀਆਂ ਨੇ, ਪਹਿਲਾਂ ਵੀ ਦਿਖਾਏ ਸੀ। ਆਹ ਟਰੱਕ ਦੇਖ ਲਓ, ਜਿਵੇਂ ਟਰੱਕ ਉਤਰ ਰਿਹਾ ਰਾਜਸਥਾਨ ਨੰਬਰ ਦਾ, ਇਹਦੇ 'ਚ ਪਿਆਜ਼ ਹੈ। ਇਸ ਤਰ੍ਹਾਂ ਟਰੱਕਾਂ ਦੇ ਵਿੱਚ ਜਿਹੜਾ ਪਿਆਜ਼ ਆਉਂਦਾ, ਦੇਖ ਸਕਦੇ ਹੋ ਤੁਸੀਂ। ਲਓ ਜੀ, ਐਵੇਂ ਜਿਹੜਾ ਪਿਆਜ਼ ਲਿਆਂਦਾ ਜਾਂਦਾ। ਜਿਵੇਂ ਆਹ ਸਾਈਡ ਆਪਾਂ ਤੁਹਾਨੂੰ ਦਿਖਾਈ ਆ, ਸਾਰਾ ਪਿਆਜ਼ ਪਿਆ ਆ। ਤੇ ਸਵੇਰ ਦੇ ਟਾਈਮ ਇਸ ਤਰ੍ਹਾਂ ਦਾ ਮਾਹੌਲ ਹੁੰਦਾ ਖੰਨੇ ਮੰਡੀ ਦੇ ਵਿੱਚ। ਤਕਰੀਬਨ ਤਕਰੀਬਨ ਸਾਰੀ ਮੰਡੀ ਆਪਾਂ ਤੁਹਾਨੂੰ ਦਿਖਾਤੀ ਹੈ ਨਾ। ਆਲੂ ਬਹੁਤ ਪਿਆ, ਜਿਵੇਂ ਆਹ ਲਾਲ ਆਲੂ ਆ ਗਿਆ ਹਨਾ। ਲਓ ਜੀ, ਪਹਿਲਾਂ ਮੈਂ ਦੱਸਿਆ ਸੀਗਾ ਜਿਵੇਂ ਵੀ ਅੱਡ ਅੱਡ ਕੈਟਾਗਰੀ ਹੁੰਦੀ ਹੈ ਇਹਨਾਂ ਦੀ। ਜਿਵੇਂ ਲਾਲ ਆਲੂ ਆ ਗਿਆ ਹਨਾ। ਲਓ ਜੀ, ਆ ਸਬਜ਼ੀ ਵਾਲੀ ਵਾਲੀ ਸਾਈਡ ਬਹੁਤ ਜ਼ਿਆਦਾ ਰੌਣਕ ਹੈ, ਸਬਜ਼ੀ ਵਾਲੇ ਪਾਸੇ ਜ਼ਿਆਦਾ ਇਕੱਠ ਆ। ਲਓ ਜੀ, ਆਹ ਸਾਈਡ ਤੁਹਾਨੂੰ ਬਹੁਤ ਇਕੱਠ ਜਿਹੜਾ ਦੇਖਣ ਨੂੰ ਮਿਲੂਗਾ।
ਤੇ ਆ ਇਧਰੋਂ ਤੁਸੀਂ ਸਾਰੀ ਸਬਜ਼ੀ ਮੰਡੀ ਦੇਖ ਸਕਦੇ ਹੋ, ਬਹੁਤ ਇਕੱਠ ਹੈ ਸਬਜ਼ੀ ਮੰਡੀ ਦੇ ਵਿੱਚ। ਲਓ ਜੀ, ਲਓ ਜੀ, ਜਿਵੇਂ ਆ ਉਹ ਬਾਈ ਹੋਣੀ ਹੈ ਨਾ ਸਬਜ਼ੀ ਲੈ ਕੇ ਆਏ ਹੋਏ ਨੇ, ਇਸ ਤਰ੍ਹਾਂ ਕਿਸਾਨ ਫਿਰ ਪਹਿਲਾਂ ਉਗਾ ਕੇ ਖੇਤਾਂ ਦੇ ਵਿੱਚ ਤੇ ਤਾਂ ਇਹ ਕਿਤੇ ਮੰਡੀਆਂ 'ਚ ਜਾ ਕੇ ਸਬਜ਼ੀ ਪਹੁੰਚਦੀ ਹੈ, ਫਿਰ ਆਪਣੇ ਤੱਕ ਆਉਂਦੀ ਹੈ ਪਿੰਡਾਂ ਦੇ ਵਿੱਚ, ਹਨਾ। ਬਾਕੀ ਤਕਰੀਬਨ ਸਾਰੀ ਆਪਾਂ ਸਬਜ਼ੀ ਮੰਡੀ ਤੁਹਾਨੂੰ ਦਿਖਾਤੀ ਸ਼ਹਿਰ ਖੰਨੇ ਦੀ। ਤੇ ਇਸ ਤਰ੍ਹਾਂ ਦਾ ਮਾਹੌਲ ਹੁੰਦਾ ਸਬਜ਼ੀ ਮੰਡੀ ਦੇ ਵਿੱਚ ਸਵੇਰ ਦੇ ਟਾਈਮ। ਇਸ ਤਰ੍ਹਾਂ ਇੱਥੋਂ ਸਬਜ਼ੀ ਜਿਹੜੀ ਮਤਲਬ ਖਰੀਦੀ ਜਾਂਦੀ ਹੈ, ਪਿੰਡਾਂ ਦੇ ਵਿੱਚ ਜਾਂਦੀ ਹੈ, ਹੋਰ ਛੋਟੇ ਸ਼ਹਿਰਾਂ ਦੇ ਵਿੱਚ ਜਾਂਦੀ ਹੈ। ਹਾਂਜੀ, ਅੱਜ ਦੀ ਵੀਡੀਓ ਦੇ ਵਿੱਚ ਆਪਾਂ ਤੁਹਾਨੂੰ ਦਿਖਾਈ ਹੈ ਸ਼ਹਿਰ ਖੰਨੇ ਦੀ ਸਬਜ਼ੀ ਮੰਡੀ। ਅੱਜ ਦੀ ਵੀਡੀਓ ਨੂੰ ਆਪਾਂ ਐਂਡ ਕਰਦੇ ਹਾਂ। ਵੀਡੀਓ ਨੂੰ ਲਾਈਕ ਕਰਿਓ, ਸ਼ੇਅਰ ਕਰਿਓ ਤੇ ਆਪਣੇ ਚੈਨਲ ਨੂੰ ਸਬਸਕ੍ਰਾਈਬ ਕਰਿਓ। ਮਿਲਦੇ ਹਾਂ ਅਗਲੇ ਬਲੌਗ ਵਿੱਚ। ਉਰੇ ਤੱਕ ਆਪਣੀ ਵੀਡੀਓ ਦੇਖਣ ਲਈ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਜੀ।